ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਮਾ, Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਉੜੀਸਾ ਦੇ ਵਿੱਚ ਰੂਰਲ ਵਰਕਰਸ ਦੇ ਮੁੱਖ ਇੰਜੀਨੀਅਰ ਦੇ ਘਰ vigilance ਦੇ ਵੱਲੋਂ ਛਾਪਾ ਮਾਰਿਆ ਗਿਆ, ਤਾਂ ਜਿਵੇਂ ਹੀ vigilance ਦੇ ਅਧਿਕਾਰੀ ਘਰ ਦੇ ਵਿੱਚ ਪਹੁੰਚਦੇ ਨੇ ਤਾਂ ਇੰਜੀਨੀਅਰ ਦੇ ਘਰ ਦੇ ਵਿੱਚੋਂ 2 ਕਰੋੜ ਰੁਪਇਆ ਬਰਾਮਦ ਹੁੰਦਾ ਹੈ। ਜੀ ਹਾਂ, ਇੰਨੇ ਸਾਰੇ ਪੈਸੇ ਦੇਖ ਕੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਜਾਂਦੇ ਨੇ ਅਤੇ ਨੋਟ ਗਿਣਦੇ ਗਿਣਦੇ ਉਹ ਥੱਕ ਜਾਂਦੇ ਨੇ। ਤਾਂ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਭਿਣਕ ਲੱਗਦੀ ਹੈ ਕਿ vigilance ਦੀ ਟੀਮ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਹੀ ਹੈ, ਤਾਂ ਪਰਿਵਾਰਕ ਮੈਂਬਰਾਂ ਦੇ ਵੱਲੋਂ ਫਲੈਟ ਦੇ ਬਾਹਰੋਂ ਜਿਹੜੇ ਕਿ ਸੜਕ ਤੇ ਨੋਟਾਂ ਦੀਆਂ ਗੱਦੀਆਂ ਸੁੱਟੀਆਂ ਜਾਂਦੀਆਂ ਨੇ, ਖਿੜਕੀ ਦੇ ਰਾਹੀਂ ਪੈਸੇ ਜਿਹੜੇ ਕਿ ਉਹ ਸੜਕ ਤੇ ਸੁੱਟੇ ਗਏ। ਜੀ ਹਾਂ, ਇਹ ਓਡੀਸ਼ਾ ਦਾ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਕਿ ਰੂਰਲ ਵਰਕਸ ਦੇ ਡਿਵੀਜ਼ਨ ਦੇ ਮੁੱਖ ਇੰਜੀਨੀਅਰ ਦੇ ਘਰ ਰੇਡ ਕੀਤੀ ਗਈ। vigilance ਦੇ ਵੱਲੋਂ ਛਾਪਾ ਮਾਰਿਆ ਅਤੇ ਨੋਟਾਂ ਦੀਆਂ ਗੱਦੀਆਂ, 500 500 ਨੋਟਾਂ ਦੇ ਗੱਦੀਆਂ ਦੇਖ ਕੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਗਏ। ਨੋਟ ਗਿਣਨ ਵਾਲੀ ਮਸ਼ੀਨ ਮੰਗਵਾਈ ਜਾਂਦੀ ਹੈ ਜਦੋਂ ਇੰਨਾ ਸਾਰਾ ਪੈਸਾ ਦੇਖਿਆ ਜਾਂਦਾ ਹੈ। 7 ਟਿਕਾਣਿਆਂ ਤੇ ਰੇਡ ਕੀਤੀ ਗਈ, ਤਾਂ ਭੁਵਨੇਸ਼ਵਰ ਸਥਿਤ ਫਲੈਟ ਦੇ ਵਿੱਚ ਰੇਡ ਕੀਤੀ ਜਾਂਦੀ ਹੈ ਤੇ ਜਿਵੇਂ ਹੀ ਪਤਾ ਲੱਗਦਾ ਕਿ vigilance ਦੀ ਟੀਮ ਪਹੁੰਚੀ ਹੈ ਘਰ ਦੇ ਵਿੱਚ, ਤਾਂ 500 500 ਦੇ ਨੋਟ ਜਿਹੜੇ ਕਿ ਖਿੜਕੀ ਰਾਹੀਂ ਸੜਕ ਤੇ ਹੇਠਾਂ ਸੁੱਟੇ ਜਾਂਦੇ ਨੇ। ਤਾਂ 7 ਟਿਕਾਣਿਆਂ ਤੇ ਰੇਡ ਹੁੰਦੀ ਹੈ ਇੰਜੀਨੀਅਰ ਦੇ। 7 ਟਿਕਾਣਿਆਂ ਤੇ ਜਿਵੇਂ ਹੀ ਰੇਡ ਹੁੰਦੀ ਹੈ ਤਾਂ ਵੱਖ-ਵੱਖ ਥਾਵਾਂ ਤੋਂ ਜਿਹੜਾ ਕਿ ਕੈਸ਼ ਬਰਾਮਦ ਹੁੰਦਾ ਹੈ, ਤਾਂ 2 ਕਰੋੜ ਰੁਪਏ ਦਾ ਕੈਸ਼ ਬਰਾਮਦ ਹੋਇਆ ਹੈ। ਤਾਂ ਦੱਸ ਦਈਏ ਕਿ ਲੱਖਾਂ ਰੁਪਇਆਂ ਦੇ ਸੋਨੇ ਦੇ ਗਹਿਣੇ ਵੀ ਬਰਾਮਦ ਹੋਏ ਨੇ, ਇੱਥੋਂ ਤੱਕ ਕਿ ਜਿਹੜੀ ਕਰੋੜਾਂ ਰੁਪਏ ਦੀ ਜਾਇਦਾਦ ਬਣਾਈ ਗਈ ਹੈ ਉਹਨਾਂ ਦੇ ਕਾਗਜ਼ ਪੱਤਰ ਵੀ ਜਿਹੜੇ ਕਿ vigilance ਦੀ ਟੀਮ ਦੇ ਹੱਥ ਲੱਗੇ ਨੇ। ਤਾਂ ਇਹ ਤਸਵੀਰਾਂ ਵੀ ਤੁਹਾਨੂੰ ਲਗਾਤਾਰ ਦਿਖਾ ਰਿਹਾ, ਵੀਡੀਓਜ਼ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਤੁਸੀਂ ਦੇਖ ਸਕਦੇ ਹੋ ਕਿ ਚਾਦਰ ਵਾਂਗ ਜਿਹੜੇ ਕਿ ਨੋਟਾਂ ਦੀਆਂ ਗੱਦੀਆਂ ਵਿਛੀਆਂ ਹੋਈਆਂ ਨੇ। 500 500 ਨੋਟਾਂ ਦੀਆਂ ਗੱਦੀਆਂ ਦੇਖ ਕੇ vigilance ਦੀ ਟੀਮ ਵੀ ਹੱਕੀ ਬੱਕੀ ਰਹਿ ਗਈ, ਹੋਸ਼ ਉੱਡ ਜਾਂਦੇ ਨੇ ਅਧਿਕਾਰੀਆਂ ਦੇ ਅਤੇ ਫਿਰ ਨੋਟ ਗਿਣਨ ਵਾਲੀ ਮਸ਼ੀਨ ਮੰਗਵਾਈ ਜਾਂਦੀ ਹੈ ਅਤੇ ਨੋਟ ਗਿਣਦੇ ਗਿਣਦੇ ਅਧਿਕਾਰੀ ਵੀ ਖੁਦ ਥੱਕ ਗਏ। ਜੀ ਹਾਂ, ਭੁਵਨੇਸ਼ਵਰ ਸਥਿਤ ਫਲੈਟ ਦੇ ਵਿੱਚ ਛਾਪਾ ਮਾਰਿਆ ਜਾਂਦਾ ਹੈ। ਮੁੱਖ ਇੰਜੀਨੀਅਰ, ਰੂਰਲ ਵਰਕਰਸ ਡਿਵੀਜ਼ਨ ਦਾ ਮੁੱਖ ਇੰਜੀਨੀਅਰ, ਜਿਸ ਦੇ ਘਰ ਦੇ ਵਿੱਚ ਰੇਡ ਕੀਤੀ ਜਾਂਦੀ ਹੈ, ਤਾਂ 2 ਕਰੋੜ ਰੁਪਏ ਦਾ ਕੈਸ਼ ਬਰਾਮਦ ਹੁੰਦਾ ਹੈ। ਲਗਾਤਾਰ ਹੀ ਇਹ ਵੀਡੀਓਜ਼ ਨੇ ਜਿਹੜੀਆਂ ਕਿ ਵਾਇਰਲ ਹੋ ਰਹੀਆਂ ਨੇ, ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਲੱਖਾਂ ਰੁਪਇਆਂ ਦਾ ਸੋਨਾ ਬਰਾਮਦ ਹੋਇਆ ਹੈ ਅਤੇ 2 ਕਰੋੜ ਰੁਪਏ ਦਾ ਕੈਸ਼ ਦੇਖ vigilance ਦੇ ਅਧਿਕਾਰੀ ਵੀ ਉਹਨਾਂ ਦੇ ਵੀ ਹੋਸ਼ ਉੱਡ ਗਏ, ਪੈਰਾਂ ਹੇਠੋਂ ਜ਼ਮੀਨ ਖਿਸਕ ਜਾਂਦੀ ਹੈ। ਇੰਨਾ ਪੈਸਾ ਦੇਖ ਕੇ 500 500 ਨੋਟਾਂ ਦੀਆਂ ਗੱਦੀਆਂ ਦਾ ਜਿਹੜਾ ਕਿ ਢੇਰ ਲੱਗਿਆ ਹੋਇਆ ਘਰ ਦੇ ਵਿੱਚ ਅਤੇ ਜਿਵੇਂ ਹੀ ਪਰਿਵਾਰਕ ਮੈਂਬਰਾਂ ਨੂੰ ਪਤਾ ਲੱਗਦਾ ਹੈ ਕਿ vigilance ਦੇ ਅਧਿਕਾਰੀ ਘਰ ਦੇ ਵਿੱਚ ਪਹੁੰਚ ਰਹੇ ਨੇ, ਤਾਂ ਉਹਨਾਂ ਦੇ ਵੱਲੋਂ ਖਿੜਕੀ ਰਾਹੀਂ 500 500 ਦੇ ਨੋਟ ਜਿਹੜੇ ਕਿ ਉਹ ਸੜਕ ਤੇ ਸੁੱਟੇ ਗਏ। ਤਾਂ 7 ਟਿਕਾਣਿਆਂ ਤੇ ਰੇਡ ਕੀਤੀ ਗਈ ਹੈ ਇੰਜੀਨੀਅਰ ਦੇ ਅਤੇ ਭੁਵਨੇਸ਼ਵਰ ਸਥਿਤ ਫਲੈਟ ਦੇ ਵਿੱਚੋਂ ਇਹ 2 ਕਰੋੜ ਰੁਪਇਆ ਕੈਸ਼ ਬਰਾਮਦ ਹੋਇਆ ਹੈ, ਜਿਸ ਦੀਆਂ ਵੀਡੀਓਜ਼ ਤੁਹਾਨੂੰ ਲਗਾਤਾਰ ਦਿਖਾ ਰਿਹਾ। ਜ਼ਰੂਰ ਇਹ ਵੀਡੀਓਜ਼ ਵੇਖ ਕੇ ਤੁਸੀਂ ਵੀ ਹੈਰਾਨ ਰਹਿ ਗਏ ਹੋਵੋਗੇ, ਇੰਨਾ ਪੈਸਾ ਜਿਹੜਾ ਕਿ ਇੰਜੀਨੀਅਰ ਦੇ ਘਰ ਦੇ ਵਿੱਚੋਂ ਬਰਾਮਦ ਹੋਇਆ ਹੈ ਅਤੇ vigilance ਦੇ ਅਧਿਕਾਰੀ ਵੀ ਹੱਕੇ ਬੱਕੇ ਰਹਿ ਗਏ।